ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਦਾਬ, ਨਮਸਕਾਰ। ਅੱਜ Life is Strange Part 2 ਖੇਡਾਂਗੇ ਆਪਾਂ, ਦੇਖਦੇ ਹਾਂ। ਚਲੋ ਹੁਣ ਕੰਟੀਨਿਊ ਕਰਦੇ ਹਾਂ ਗੇਮ। ਕੰਟੀਨਿਊ। ਇੰਟਰਨੈਟ ਦੀ ਸਪੀਡ ਸਲੋ ਲੱਗਦੀ ਅੱਜ ਥੋੜੀ। ਤੇ ਚਲੋ ਚਲੋ ਚਲੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ। ਤੇ ਇਹ Part ਜਿਹੜਾ ਬਹੁਤ ਹੀ ਮਜ਼ੇਦਾਰ ਹੋਣ ਵਾਲਾ ਆ, ਬਹੁਤ ਸੋਹਣੀ ਆ ਸਟੋਰੀ ਇਹਦੀ, ਤੁਸੀਂ ਦੇਖਿਓ। ਚੱਲ ਪਾ ਯਾਰ, ਚਲੋ ਕੋਈ ਨਹੀਂ, ਚੱਲ ਪਈ ਚੱਲ ਪਈ ਚੱਲ ਪਈ। ਆਪਾਂ ਕੀ ਰੱਖਣੀਆਂ ਸੀ? ਬਲੈਂਕਟਸ ਰਹਿੰਦੀਆਂ ਸੀ ਆਪਣੀਆਂ, ਹੁਣ ਆਪਾਂ ਉਹ ਰੱਖਣੀਆਂ। ਮੈਨੂੰ ਥੱਲੇ ਪਈਆਂ ਮੈਨੂੰ ਲੱਗਦਾ ਉਹ। ਚਲੋ ਥੱਲੇ ਚੱਲ ਬਈ, ਹਲਾ ਹੌਲੀ ਬਹੁਤ ਤੁਰਦਾ ਹੈ, ਕਿਸ ਥਾਂ ਤੇ ਤੁਰਦਾ ਮਟਕ ਮਟਕ। ਚੱਲ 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 ਮੇਰਾ ਪੁੱਤ।
All right, Dad. Where did you put the blankets?
ਸਾਈਕਲੀਆਂ ਖੜੀਆਂ ਕੀਤੀਆਂ ਇੱਥੇ।
Thank God I don't have to take one of Daniel's.
ਦੇਖੀ ਜਾਣਾ, ਇਹਨੂੰ ਚੱਕਣ ਨੂੰ ਕਿਹਾ ਆ। ਦੇਖੀ ਜਾਣਾ, ਪਿਕਅਪ ਕਰ ਇਹਨੂੰ, ਚੱਕ।
I'm sure Dad won't miss one blanket for the night.
ਚੱਲ ਚਲੋ ਬਈ,
Looks like I got everything. Better pack it all up.
ਹੁਣ ਕਿੱਥੇ ਜਾਣਾ? ਅੱਛਾ, ਬੈਕ ਪੈਕ ਕੋ। ਚਲੋ ਬੈਕ ਪੈਕ ਕੋ ਚੱਲਦੇ ਹਾਂ ਹੁਣ ਆਪਾਂ। ਤੇ ਉੱਪਰ ਚੱਲ ਮੇਰਿਆ। ਚਲੋ ਚੱਲ ਚੱਲ ਚੱਲ, ਆਲਾ ਦੁਆਲੇ ਝਾਕੀ ਜਾਨਾ, ਤੁਰ ਪਾ ਮੇਰੇ ਆ ਛੋਟਿਆ। ਚਲੋ ਕੋਈ ਨੀ ਨਾ, ਡੈਡੀ ਵੜਿਆ ਗੱਡੀ ਥੱਲੇ ਮੁੰਡੇ ਦਾ, ਸ਼ੁੱਭਰ ਨੌਜਵਾਨ ਦਾ। ਚੱਲ ਵੀ ਸ਼ੇਰਾ, ਚੱਲ ਚੱਲ ਚੱਲ। ਹੌਲੀ ਬਹੁਤ ਤੁਰਦਾ ਇੱਕ ਸਾਲਾ, ਗੋਡਿਆਂ ਦੀ ਸਰਵਿਸ ਕਰਾਉਣ ਵਾਲੀ ਹੈ ਇਹਦੀ। ਚੱਲ ਚੱਲ ਮੇਰਾ ਪੁੱਤ, ਚੱਲ ਚੱਲ। ਦੇਖ ਮੇਰਾ ਪੁੱਤ ਕੀ ਰਹਿ ਗਿਆ, ਸਾਲਾ ਖਲਾਰਾ ਪਾ ਕੇ ਬਹਿ ਗਿਆ ਇਹਦਾ। ਚੱਲ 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 ਸ਼ੇਰਾ ਚੱਲ। ਨਾ ਭੈਣ ਦਾ ਯਾਰ ਡਰਾਮੇ ਕਰੀ ਜਾਂਦਾ।
Finally ready to go.
Finally ready to go, time to Skype Laila ਨੂੰ ਕਾਲ ਕੌਣ ਲਾਉਣ ਨੂੰ ਕਹਿੰਦਾ ਹੈ।
Time to Skype Lila on my laptop.
ਚੱਲ ਆ ਫਿਰ ਅੰਦਰ ਜਾ ਕੇ ਕੀ ਦੇਖਦਾ ਤੂੰ। ਲੈਪਟਾਪ ਇਹਦਾ ਕਿੱਥੇ ਆ ਸ਼ੇਰਾ? ਨਾ ਸਾਲਾ ਵੀ ਰੱਖ ਕੇ ਆ ਵੀ ਭੁੱਲ ਗਿਆ। ਚੱਲ ਅੰਦਰ ਅੰਦਰ ਕਮਰੇ 'ਚ ਦੇਖ, ਆਪਣੇ ਕਮਰੇ 'ਚ। ਹਾਂ ਚੱਲ ਚੱਲ ਮੇਰਾ ਪੁੱਤ, ਲੈ ਬਈ ਚੱਲ ਵੜ ਗਿਆ ਅੰਦਰ। ਲੈਪਟਾਪ ਦੇਖ ਆਪਣਾ ਯੂਜ਼।
Sorry, Lila.
ਚੱਲ ਆ ਕੀ ਕਰੀ ਜਾਂਦਾ?
I'm just not a selfies kind of guy.
ਠੀਕ ਹੈ ਠੀਕ ਹੈ, ਫੋਟੋਆਂ ਆਈਆਂ ਦੇਖੀ ਜਾਂਦਾ। ਚੱਲ ਅਗਲੀ ਦੇਖ।
Okay. Don't be a stalker, Sean.
Okay, Jen Murphy posted a photo.
Man, this is taking forever.
ਚੱਲ ਅੱਗੇ।
Oh my god.
ਚੱਲ ਬਸ ਕਰ ਹੁਣ, ਇਹੀ ਦੇਖੀ ਜਾਂਦਾ।
The internet was a mistake.
ਚੱਲ ਚਲੋ ਚੱਲੀਏ। ਚੱਲ ਯੂਜ਼ ਕਰੀਏ ਹੁਣ ਲੈਪਟਾਪ ਆਪਾਂ। ਕਾਲ ਲਾਉਣੀ ਪਹਿਲਾਂ ਹਨਾ। ਚਲੋ ਕਾਲ ਲਾ ਲਈ ਆਪਾਂ। ਲਾਈਲਾ,
Oh, lover boy.
ਲਓ ਜੀ, ਲਾਈਲਾ ਆ ਗਈ।
Just give me a minute.
ਹੋਲਾ, Just minute.
Gee, where did I put the...
ਇਹ ਕੀ ਕਹਿੰਦੀ ਆ ਇਹ?
Hold on.
Hold on. ਅੱਛਾ, ਹੋਲਡ ਹੋਲਡ ਇਕੱਠੇ ਕਰਦੇ ਹੁੰਦੇ ਅਸੀਂ।
Okay, bye. Did you get everything on your hand list?
It's all in my backpack, yeah.
Did you get everything? It's called backpack.
Dad hooked me up with some cash, so we're set for the night, in case we need anything else.
Okay. ਚੱਕ ਲਿਆ ਸਮਾਨ ਸਾਰਾ। ਕਹਿੰਦਾ ਡੈਡੀ ਤੋਂ ਪੈਸੇ ਵੀ ਲੈ ਲਏ ਆ।
Or if you and Jen need anything else.
ਰਾਤ ਨੂੰ ਕਹਿੰਦੇ party ਤੇ ਜਾਣਾ ਇਹਨਾਂ ਨੇ।
Ooh la la.
ਤੇ if you need ਲਾ ਲਾ ਤੇਰੀ ਨਾਨ ਵੈਜ ਗੱਲਾਂ ਵੀ ਕਰਦੀ ਆ ਇਹ।
Okay, serious talk. What are you gonna say to Jen tonight?
Serious talk. I to say I don't know whatever.
I don't know. Whatever. Do I need to practice?
I've seen you in action.
I need to practice use in injection.
Yes.
ਅੱਛਾ, ਸਿਆਣੀ ਬਣ ਰਹੀ ਹੈ ਇਹ।
Totally into you, right?
She is super cool. ਲਓ ਜੀ।
Duh. Why do you think I'm freaking out?
ਨਹੀਂ ਨਹੀਂ, ਵਧੀਆ, ਆਪਾਂ ਵਧੀਆ ਕਵਾਂਗੇ ਮਿੱਤਰੋ।
She's so super cool.
ਤੇ
You're super cute.
ਚਲੋ ਇਹਨਾਂ ਨੂੰ ਗੱਲਬਾਤ ਕਰਨ ਦਿਓ ਜੀ ਇਹਨੂੰ।
Just be yourself. That's why she's into you.
Sean, I'm done.
ਉਹ ਤੇਰੀ ਛੋਟਾ ਦੌੜਿਆ ਆਇਆ ਕਮਰੇ 'ਚ।
Look. I made zombie blood. It's corn syrup and food coloring.
ਸਾਲਾ ਜ਼ੋਂਬੀ ਦਾ, ਨੜ ਜਾ ਇੱਥੋਂ।
Hey, hi, Lila.
ਬਾਹਰ ਚੱਲ, ਬਾਹਰ ਬਾਹਰ।
Get out of my room, Daniel.
ਲੈ ਸਾਲਾ ਲਾਈਲਾ ਦਾ।
Come on, man.
Just
ਚਲੋ ਬਾਹਰ, ਟੱਕ ਟੱਕ ਤੇਰੀ ਟੱਕਲ ਬਾਹਰ ਚੱਲ, ਦੌੜ ਜਾ ਇੱਥੋਂ, ਲੜ ਜਾ।
Just bugging the shit out of me again after I told you to not? Yeah, I know.
ਚਲੋ ਛੋਟੇ ਕੱਢ ਬਾਅਦ ਚ ਤੂੰ ਕਰ ਲੈ ਕੱਲ ਸਾਲਾ ਜਿਹੜੀ ਕਰਨੀ
Anyway.
Sean, you're an asshole.
ਆ।
What's your problem?
ਲੈ ਵੀ ਲੈ।
But
I want to see zombie blood if you don't.
I want to see the zombie. She's not always.
he's not always cute. You would sound like me too if you lived with him. Anyway,
ਚਲੋ ਕੋਈ ਨਹੀਂ।
You wouldn't be so uptight if you got laid. And maybe tonight's the night.
don't jinx me.
Jinx, I'm your lucky charm, bitch.
ਚੱਲ ਇਹ ਲੱਕੀ ਚਾਮ ਬੈਠੋ ਗੱਲਾਂ ਹੀ ਮੈਂ ਕਰਦੇ ਯਾਰ ਇਹ।
Okay. So when are you coming over?
I just have to hit up the mom's for the car keys and hope she doesn't make me lie too much about the party.
ਪਰ ਜਿੱਦਾਂ ਮਰਜ਼ੀ ਆ, ਹੈ ਸਟੋਰੀ ਸੋਹਣੀ ਇਹਦੀ।
I'm already in trouble from last time.
ਚੱਲ ਚੱਲ ਮਿੱਤਰਾ ਚੱਲ।
This time, don't get caught.
ਗੱਲਾਂ ਹੀ ਮਾਰੀ ਜਾਂਦੀ ਇਹਦਾ ਯਾਰ। Mess with.
Oh, shit.
Oh shit.
Jen just posted her outfit for tonight.
Jen
What?
On her wall. You should check it out. It might get your attention.
ਭਰਾ ਲੰਘ ਗਿਆ ਬਾਹਰ ਉਹਦੇ। ਛੋਟਾ ਲੰਘਿਆ ਨਾ, ਛੋਟਾ ਹੀ ਲੰਘਿਆ ਲੱਗਦਾ। ਚਲੋ ਦੇਖਦੇ ਹਾਂ।
Not taking a look at her picture?
Not talking. ਚੱਲ ਬਸ ਕਰ ਹੁਣ।
Don't touch it! It's for Halloween!
ਕੀ ਕਰੀ ਜਾਂਦਾ ਕਾਰਟੂਨ ਜਿਹਾ ਇਹ?
I get it. You want to keep the surprise.
I wanna so it blows.
So can't wait to get out tonight.
ਇਹ ਕੀ ਸੀ?
This week was hell.
ਪਤਾ ਨਹੀਂ ਲੱਗਾ ਉਹ ਯਾਰ।
And I have to work at the store this weekend.
You're still allowed to get wrecked at the party. No excuses.
Yeah, dude. That will impress Jen. Girl, I'm so wasted.
Photo photo ਬਣਾ ਲਾ ਕੋਈ ਸਾਲਿਆ, ਚੱਲ।
Let's chill.
ਲੈ ਵੀ ਫੋਟੋ ਬਣਾਉਣ ਲੱਗਾ ਲਾਈਲਾ ਦੀ।
I'd be impressed if you did that. Let me see that drawing.
ਚੱਲ ਦਿਖਾਈ ਦਿੰਨੇ ਇਹਨੂੰ ਯਾਰ ਫੋਟੋ।
This might be my masterpiece.
ਲੈ ਦੇਖ ਲੈ ਚੜੇਲ।
Well, yeah. It's my portrait.
ਚੱਲ ਰੱਖ ਇਹਨੂੰ ਸਾਈਡ ਤੇ। ਬਾਹਰ ਕੀ ਹੋ ਗਿਆ ਓਏ?
Hold on, okay?
ਭਰਾ ਨਾਲ ਲੜ ਪਿਆ ਬਾਹਰ ਕੋਈ ਕੋਈ ਛੋੜੇ ਨਾ।
Something's going on outside.
ਚੱਲ ਸਾਲਿਆ ਬਾਹਰ ਚੱਲਦਾ ਔਰ ਦੇਖ ਐਂ ਤਾਂ ਇੱਥੇ
What do you mean?
Look at my shirt, asshole.
ਲੱਗਾ ਆ ਅੰਦਰ Video call ਤੇ।
What's the big deal?
ਚੱਲ ਚੱਲ, ਉਹ ਲੈ
It's Halloween.
Hey!
ਉਹ ਤੇਰੀ, ਤੈਨੂੰ ਮੈਂ ਦੱਸਦਾ ਆ ਕੇ ਤੇਰੀ
Don't ever touch my brother. You hear me, Brett?
Fuck you, Diaz.
ਸਾਲਿਆ ਕਿੱਦਾਂ ਲੜਦਾ ਆ ਓਏ ਛੋਟੇ ਭਰਾ ਨਾਲ।
You got his fake blood shit all over my shirt. Look!
I told you, it was an accident. You better leave us alone.
ਮੈਨੂੰ ਲੱਗਦਾ ਨੇ ਰੰਗ ਰੁੰਗ ਡੋਲਦਾ ਉਹਦੇ ਉੱਥੇ, ਉਹਦੇ Shirt ਸ਼ੁਰਟ ਖਰਾਬ ਕਰਤੀ ਮੁੰਡੇ ਦੀ।
Oh yeah, go hide in your dad's garage. Pussies. You think you own the block?
ਗਲਤ ਗੱਲ ਆ ਇਹ ਯਾਰ। ਚੱਲ ਪਹਿਲਾਂ ਇਹਨੂੰ ਪੁੱਛਣੇ ਸਾਲੇ ਨੇ ਇਹਨੇ ਜਾਣ ਕੇ ਤਾਂ ਨਹੀਂ ਸਿੱਟਿਆ ਰੰਗ। Question to Daniel check. ਹੁਣ ਇਹ ਪੁੱਛ ਲਾ ਆਪਣੇ ਭਰਾ ਨੂੰ।
Dude, did you get that blood on him?
It was an accident.
ਪੁੱਛ ਲਾ, ਪੁੱਛ ਲਾ।
I swear.
He's a fucking retard.
ਕਹਿੰਦਾ ਗਲਤੀ ਨਾਲ ਸੈੱਟ ਹੋ ਗਿਆ।
See what happens when you don't listen?
ਅੱਛਾ,
Dad told you to stay in the yard.
ਤੈਨੂੰ ਇੰਨੀ ਵਾਰੀ ਕਿਹਾ ਤੇਰੇ ਡੈਡੀ ਨੇ ਅੰਦਰ ਰਹਿ, ਤੂੰ ਬਾਹਰ ਕੀ ਕਰਨਾ?
I know, Sean. I was just acting like a zombie and I forgot.
ਜ਼ਬਾਨ ਲੜਾਉਂਦਾ ਮੂਹਰੇ, ਕਹਿੰਦਾ ਗਲਤੀ ਨਾਲ ਸੈੱਟ
I swear.
I swear.
ਹੋ ਗਈ। ਸਹੁੰ ਲੱਗੇ ਕਹਿੰਦਾ ਮੈਂ ਤਾਂ ਜਾਣ ਕੇ ਨਹੀਂ ਸੱਟਿਆ, ਕਹਿੰਦਾ ਗਲਤੀ ਨਾਲ ਸੈੱਟ ਹੋ ਗਈ ਆ।
Take the little baby back to his crib.
Come on, Daniel. We're done.
ਇਹ ਵੀ ਸਾਲਾ ਚੌੜਾ ਹੀ ਹੋਈ ਜਾਂਦਾ ਪਿੱਛੇ ਨੂੰ, ਦੱਸੀਏ ਮਾੜਾ ਜਿਹਾ
Yeah, go back to daddy. Pussies.
ਨਾ।
No wonder your mom bailed on you.
ਅੱਛਾ, ਜੇ ਗਰਮ ਹੋ ਗਿਆ ਵੇ ਨਾ ਕਿ ਦੱਸਿਆ ਨਹੀਂ। ਤੇਰੀ ਤੂੰ ਸਾਲਿਆ ਹਟਦਾ ਨਹੀਂ ਬੋਲਣੋਂ।
Whoa. Sean, you hit him.
ਛੋਟੇ ਤੋਂ ਚੱਲ ਜਾ ਅੰਦਰ, ਤੂੰ ਨਾ ਵਿੱਚ ਆਈਂ ਸਾਡੀ ਗੱਲ 'ਚ।
Get inside now.
Sean!
ਇਹਨੂੰ ਮੈਂ ਦੱਸਦਾ, ਇਹਨੂੰ ਬੋਲਦਾ ਬੋਲੀ ਦਾ ਕਿੱਦਾਂ ਹੁੰਦਾ।
You're dead meat, bitch.
ਚੱਕ ਚੱਕ ਤੇਰੀ, ਚੱਕ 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 ਤੇਰੀ।
You and whole fucking family are going to jail.
set set ਇਹਦੇ ਹੋਰ Set ਇਹਦੇ ਮਾਰ ਢੂਈ ਚ ਮਾਰ ਸਾਹਮਣੇ ਇਹਦੇ।
Losers!
ਉਹ ਤੇਰੀ, ਉਹ
Oh,
What's going on?
ਆ ਕੀ ਹੋ ਗਿਆ?
fuck me. Daniel, get over here.
Sean, he's hurt?
ਉਹ ਭੈਣ ਦੀ ਆ ਗਿਆ, ਉਹ ਪੁਲਿਸ ਵਾਲਾ ਵੀ ਆ ਗਿਆ।
Okay. Okay, step away. Now.
ਉਹ ਯਾਰ ਆ ਕੀ ਹੋ ਗਿਆ?
Calm down, officer.
Shut up! And step back!
ਭਰਾਵਾ ਇਹੀ ਨਹੀਂ ਮਾਰਿਆ ਮੂਹਰੇ, ਆਪ ਹੀ ਡਿੱਗ ਡੁੱਗ ਪਿਆ ਇਹ ਸਾਲਾ ਤਾਂ ਸਾਈ ਔਖੇ ਔਖੇ ਲੈਣ ਲੱਗ
On the ground!
Now!
ਪਿਆ ਧੱਕੇ ਨਾਲ ਹੀ।
Hey, wait! This guy was
He started it!
ਯਾਰ ਬਾਹਰ ਦਾ
beating up my little brother.
On the ground!
ਕੰਮ ਕੀ ਹੋ ਗਿਆ, ਖਰਾਬ ਹੋ ਗਈ ਕਹਾਣੀ ਯਾਰ।
Now! Hands behind your head!
Sean!
This is fucking bullshit.
ਹੂੰ ਲੰਮੇ ਪਾ ਲਿਆ ਸਾਲੇ ਨੇ। ਦੇਖ ਲਾ, ਦੇਖ ਲਾ, ਜਿੰਦਾ ਹੀ ਆ ਇਹ।
Oh no. Sean, what's happening?
Daddy ਆ ਗਿਆ ਓਏ।
Sir!
Dad! We didn't do anything!
Sean, be quiet.
I swear!
ਉਹ ਡੈਡੀ ਤੂੰ ਰਿਹਾ ਰਹਿਣ ਦੇ, ਪਿੱਛੇ ਹੋ ਜਾ ਤੂੰ, ਮੁੜ ਜਾ, ਜਾ ਪੁਲਿਸ ਵਾਲਾ ਵਾ, ਭੈੜਾ ਆ
Sean! I'm sorry, Dad.
Be quiet!
ਇਹ ਸਾਲਾ।
They're good kids, officer.
ਚੱਲ ਜਾ, ਚੱਲ ਜਾ,
Don't move!
I'm sure they didn't do
ਚੱਲ ਜਾ।
I said don't move!
anything.
ਉਹ Police ਵਾਲਾ ਵੀ ਮੈਨੂੰ ਕੱਬਾ ਹੀ ਲੱਗਦਾ
Stop this!
It's gonna be all right.
ਸਾਲਾ, ਇਹ ਵੀ ਨਹੀਂ ਮੰਨਦਾ।
On the ground!
ਨਾ ਉਹ ਤੇਰੀ ਭੈਣ ਦੀ ਸਿੱਕੀ, ਉਹ ਭੈਣ ਯਾਰ ਗੋਲੀ ਮਾਰਤੀ ਉਹਦੇ ਬੁੜੇ ਦੇ ਉਹ ਪੁਲਿਸ ਵਾਲੇ ਨੇ ਇਹਦੀ। ਉਹ ਭੈਣ ਨੂੰ ਵਾਹ ਸਾਲਿਓ, ਕੀ ਹੋ ਗਿਆ? ਕਹਾਣੀ ਖਰਾਬ ਹੋ ਗਈ ਤਾਂ ਸਾਰੀ। ਉਹ ਸਾਲਾ ਬੇਹੋਸ਼ ਪਿਆ, ਉੱਠ ਓਏ ਸ਼ੇਰਾ। ਉਹ ਤੇਰੀ ਧੀ, ਉਹ ਸਾਲਾ ਪੇਤਰੇ ਤੇ ਗੋਲੀ ਮਾਰ ਗਿਆ ਉਹ ਘੜਾਂਦਾ ਜਿਹਾ ਸਾਲਾ ਦੇਖ। ਉਹ ਆ ਕੀ ਹੋ ਗਿਆ ਆਲੇ ਦੁਆਲੇ? ਭੈਣ ਚ ਸਾਲਾ ਭੁਚਾਲ ਭਝੂਲ ਆ ਗਿਆ ਐ ਬਈ। ਇਹ ਕੀ ਚੱਕਰ ਪੈ ਗਿਆ? ਉਹ ਗੱਡੀ ਵੀ ਪੁੱਠੀ ਹੋਈ ਆ ਪੁਲਿਸ ਵਾਲਿਆਂ ਦੀ। ਇਹ ਕੀ ਚੱਕਰ ਪੈ ਗਿਆ ਸ਼ੇਰਾ?
Oh, fuck! No way!
daddy ਦੇਖ ਲਓ ਮਰ ਗਿਆ।
No!
ਮਾੜਾ ਹੋਇਆ ਯਾਰ, ਚਲੋ ਜਿੱਦਾਂ ਮਰਜ਼ੀ ਆ, ਮਾੜਾ ਹੋਇਆ ਯਾਰ। ਉਹਨੂੰ ਪੁਲਿਸ ਵਾਲਿਆਂ ਨਾਲ ਗੋਲੀ ਨਹੀਂ ਸੀ ਮਾਰਨੀ ਚਾਹੀਦੀ ਭਰਾ ਤੇਰਾ।
Daniel! Hey! Come on!
ਓ ਹੋ ਹੋ ਹੋ, ਉਹ ਵੀ ਬੇਹੋਸ਼ ਪਿਆ, ਜਾਗਦਾ ਕਿ ਮਰ ਗਿਆ?
Daniel, come on!
ਠਾਲ ਠਾਲ ਸਾਲਿਆ ਇਹਨੂੰ।
We gotta go! Now!
ਕਹਿੰਦੇ ਆ ਯਾਰ, ਲੜਨ ਲੱਗ ਪਿਆ ਉਹਨਾਂ ਮੂੰਹ ਚੱਕ ਕੇ, ਤੂੰ ਬਹੁਤ ਬਣਿਆ ਵੱਡਾ ਬਦਮਾਸ਼। ਲੜ ਜਾ ਇਹਨੂੰ ਚੱਕ ਕੇ। ਪੁਲਿਸ ਵਾਲਿਆਂ ਦੀ ਗੱਡੀ ਆਉਂਦੀ ਮੈਨੂੰ ਲੱਗਦਾ, ਸਾਰਿਆਂ ਨੂੰ ਵੱਜਦਾ। ਲੜ ਜਾ, ਲੜ ਜਾ, ਲੁਕ ਜਾ, ਲੁਕ ਜਾ ਕਿਤੇ ਪਾਸੇ। ਕੰਮ ਖਰਾਬ ਹੋ ਗਿਆ। ਬੈਗ ਚੱਕ ਲਿਆ ਉਹਨੇ ਆਪਣਾ, ਬੜਾ ਰੋਂਦਾ ਆ ਉਹ ਵਿਚਾਰਾ। ਲੈ ਦੌੜ ਗਿਆ ਉਹ। ਲੈ ਲਓ ਜੀ, ਮਾਮਿਆਂ ਦੀ ਗੱਡੀ ਵੀ ਆ ਗਈ ਜੀ। ਮਾਮੇ ਆ ਗਏ ਗੱਡੀਆਂ ਲੈ ਕੇ ਦੋ। ਯਾਰ ਇੰਟਰਸਟਿੰਗ ਹੀ ਹੋ ਗਈ ਸਟੋਰੀ ਇੱਥੋਂ ਯਾਰ। ਬਾਕੀ ਆ ਕੀ ਹੋਣ ਡਿਆ ਆ? The Life is Strange 2 is a story-based game that highlights player choice. Your action and decisions will have consequences and impact the world around you. ਸਮਝੇ ਯਾਰ। ਆ ਕਿੱਥੇ ਪਹੁੰਚ ਗਏ? Near Mount Rainier, Washington, 2 days later. Okay, ਚਲੋ ਧੁੱਪ ਧੁੱਪ ਸੋਹਣੀ ਨਿਕਲੀ ਆ ਓਏ।
ਕਿੰਨੀ ਵਧੀਆ ਸਟੋਰੀ ਜਿਹੀ ਹੈ ਇਹ ਯਾਰ। ਚਲੋ ਯਾਰ, ਤੁਸੀਂ ਲਾਈਕ ਕਰ ਦਿਓ ਵੀਡੀਓ ਨੂੰ ਯਾਰ। ਡੈਡੀ ਤਾਂ ਅਗਲੇ ਦਾ ਮਰ ਗਿਆ ਹੁਣ, ਬੱਲੇ ਬੱਲੇ 'ਚ ਲੜ ਪਿਆ ਸੀ ਸਾਲਾ ਇਹ, ਚੌੜਾ ਹੋ ਗਿਆ ਮੂਹਰੇ, ਮੱਦੀ ਬਦਮਾਸ਼ ਬਣਿਆ, ਬੂਥਾ ਚੱਕ ਕੇ ਤੁਰਿਆ ਹੁਣ ਸਾਲਿਆ। ਹੁਣ ਤਾਂ ਭਰਾ ਆਪਣੇ ਨੂੰ ਛੋਟੇ ਨੂੰ ਵੀ ਆਂਦੇ, ਉਹ ਵੀ ਟਹਿਣਾ ਜਾਂ ਮਗਰੇ ਤੁਰਿਆ ਜਾਂਦਾ। ਚੱਲ ਚੱਲ ਚੱਲ, ਸਾਲਾ ਰੁਕ ਗਿਆ, ਥੱਕ ਗਿਆ ਕਹਿੰਦਾ ਮੈਂ। ਪਰ ਜਿੱਦਾਂ ਮਰਜ਼ੀ ਹੋਇਆ ਸਾਲਾ ਮਾੜਾ ਇਹਦੇ ਨਾਲ।
No, man. We can't stop here. We gotta keep going.
ਚੱਲ ਚੱਲ, ਕਹਿੰਦਾ ਹੁਣ ਨਹੀਂ ਆਪਾਂ ਰੁਕ ਨਹੀਂ ਸਕਦੇ ਪੁੱਤ, ਜਾਣਾ ਪੈਣਾ ਆਪਾਂ ਨੂੰ।
Pouting, okay? Come on.
ਉਹ ਕਹਿੰਦਾ ਮੈਂ ਨਹੀਂ, ਉਹ ਮੈਂ ਥੱਕ ਗਿਆ।
But my feet really hurt. These shoes suck. And we've been walking for 4 days.
ਕਹਿੰਦਾ ਮੇਰੇ ਪੈਰ ਦੁਖਦੇ ਆ।
What? Only two.
ਦੇਖਿਆ, 4 ਦਿਨ ਹੋ ਗਏ ਕਹਿੰਦਾ ਤੁਰੀ ਜਾਂਦੇ ਸਾਲਾ, 4 ਦਿਨ ਹੋ ਗਏ ਇਹਨਾਂ ਨੂੰ ਤੁਰਦਿਆਂ ਨੂੰ,
Don't even try that shit.
And my back hurts from sleeping under that stupid bridge.
4 ਦਿਨ ਹੋ ਗਏ ਇਹਨਾਂ ਨੂੰ।
Yeah, so does mine.
ਓਹੋ, ਸੁੱਤੇ ਸਾਤੇ ਵੀ ਨਹੀਂ ਮੈਨੂੰ ਤਾਂ ਲੱਗਦਾ ਇਹ।
I was there too. Just knock it off. Hate it when you act like this.
ਕੀ ਯਾਰ, ਜ਼ਿੰਦਗੀ ਖਰਾਬ ਹੋ ਗਈ ਵਿਚਾਰਿਆਂ ਦੀ। ਹੁਣ ਸਾਲਾ ਮੱਥੇ ਤੇ ਹੱਥ ਮਾਰੀ ਜਾਂਦਾ, ਤੂੰ ਫਸ ਪਿਆ ਉਹਦੇ ਨਾਲ।
This is a camp in the woods. It's not like being at home or in your room.
ਚੱਲ ਕੋਈ ਨੀ, ਜਾਣਾ ਪੈਣਾ ਪ੍ਰਧਾਨ ਉਹ ਛੋਟਿਆ ਤੁਰ ਪਾ ਵੱਡੇ ਭਾਈ ਦੇ ਨਾਲ, ਕੁੱਟੋ ਬਹੁਤ ਨਾਲ ਇਹਦਾ।
This is a real adventure, right? So, come on.
ਚੱਲ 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 ਚੱਲ, ਤੁਰ ਪਾ ਸਾਲਿਆ।
Let's hit the trail. Seriously.
ਉਹ ਬਹਿ ਗਿਆ ਓਏ, ਭੈਣ ਦਾ ਅੜ ਗਿਆ ਓਏ ਇਹ ਹੁਣ।
Where's Dad?
ਕਹਿੰਦਾ ਡੈਡੀ ਕਿੱਥੇ ਆ?
Daniel, come on.
Daniel, come on, ਵੀ ਕਰੋ।
We gotta go.
Why isn't Dad with us, Sean?
What's there with us? ਕਹਿੰਦਾ ਡੈਡੀ ਆਪਣੇ ਨਾਲ ਕਿਉਂ ਨਹੀਂ?
Doesn't he want to go camping too?
ਸਾਲਾ Daddy ਦਾ ਗੋਲੀ ਮਾਰ ਗਿਆ ਉਹ ਵਿਚਾਰਾ, ਪੁਲਿਸ ਵਾਲਾ ਵਿਚਾਰਾ ਕਾਹਨੂੰ ਸੱਚ ਯਾਰ, ਗੋਲੀ ਮਾਰ ਗਿਆ ਬੁੜੇ ਦੇ।
I told you that. I told you. Okay?
ਇਹਨੂੰ ਦੱਸਣਾ ਨਹੀਂ ਹਜੇ ਆਪਾਂ ਵੀ ਤਾਂ ਡੈਡੀ ਜੀ ਦੀ ਗੋਲੀ ਮਾਰ ਗਿਆ police ਵਾਲਾ।
But I'm so sick of walking. I just wish I was back in my room.
ਚਲੋ ਉੱਠ ਖੜੇ ਪੁੱਤ, ਇੰਨੀ ਜ਼ਿਆਦਾ ਨਹੀਂ ਕਰੀਦੀ, ਮਾੜੀ ਹੁੰਦੀ ਆ।
I know. I know. Hey, at least we don't have to go to school on Monday, right?
ਸਮਝਾਉਣ ਡਿਆ ਵਿਚਾਰਾ ਉਹਨੂੰ, ਕਹਿੰਦਾ ਆਪਾਂ ਨੂੰ ਜਾਣਾ ਹੀ ਪੈਣਾ ਪੁੱਤ,
Yeah.
Look, everybody's gonna be so stoked when they find out how far you walked.
ਸਰਨਾ ਨਹੀਂ ਏਦਾਂ।
Really? Really?
ਮੰਨ ਜਾ ਹੁਣ, ਚੱਲ ਕਰ ਲੈਣ ਗੱਲਬਾਤ ਆਪਸ ਚ ਵਿਚਾਰਿਆਂ ਨੂੰ।
I bet Dad would be too. Do you think we walked, like, maybe 100 miles?
Probably 200. Feels like it.
Ooh, awesome possum. But next time, Dad better get me a good pair of shoes, like yours.
ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ। ਕਹਿੰਦਾ ਡੈਡੀ ਨੂੰ ਕਹਿ ਮੈਨੂੰ ਵੀ ਵਧੀਆ ਬੂਟ ਲੈ ਕੇ ਦੇਵੇ ਅਗਲੀ ਵਾਰ ਨੂੰ ਤੇ ਚੜ੍ਹ ਕੇ।
Dude, Bigfoot doesn't need good shoes.
I'd rather be a wolf.
ਤੇਰੇ ਨੂੰ ਦੱਸਿਆ ਨਹੀਂ ਹਜੇ ਡੈਡੀ ਮਰ ਗਿਆ, ਗੋਲੀ ਮਾਰ ਗਿਆ।
Ow!
ਚਲੋ ਕੋਈ ਨਹੀਂ, ਦੇਖਦੇ ਹਾਂ।
We could be wolves.
Yeah. Yeah, that works. Just work on that howl.
Hey, you know what? Let's see if you can walk the whole way without complaining once.
ਚਲੋ ਯਾਰ।
Huh?
Like, you don't whine too?
I don't whine. I tag your ass and run. You're it.
No way! Not fair!
Whatever.
ਦੌੜ ਜਾਂਦਾ ਸਾਲਿਆ।
Okay. I'm a zombie, and I'm gonna eat you!
ਜ਼ੋਂਬੀਆਂ ਦਾ ਗੋਨਾ ਚ ਕਹਿੰਦਾ ਮੈਂ ਜ਼ੋਂਬੀ ਬਣ ਗਿਆ, ਤੈਨੂੰ ਖਾ ਜਾਣਾ। ਮੈਂ ਵੱਡੇ ਭਰਾ ਨਾਲ ਖੇਡਦਾ ਵਿਚਾਰਾ ਹੁਣ। ਉਹ ਦੰਦੀ ਵੱਢਤੀ ਸਾਲੇ ਨੇ, ਦੌੜ ਗਿਆ ਉਹ। ਚਲੋ ਯਾਰ, ਨਿਕਲੋ ਹੁਣ ਇੱਥੋਂ, ਬਹੁਤ ਟਾਈਮ ਹੋ ਗਿਆ। ਅਗਲਾ ਦੇਖੂਗਾ। ਚਲੋ ਗਾਇਸ, ਕੋਈ ਨਹੀਂ, ਹੁਣ ਇੱਥੇ ਆਪਾਂ ਐਪੀਸੋਡ ਐਂਡ ਕਰਾਂਗੇ। ਇੱਥੇ ਐਪੀਸੋਡ ਮੁੱਕ ਜਾਣਾ ਇਹ। ਅਗਲਾ ਐਪੀਸੋਡ ਆਪਾਂ ਸੌਰੀ ਸਟਾਰਟ ਕਰਾਂਗੇ ਅਗਲੀ ਵੀਡੀਓ 'ਚ। ਤੇ ਜੇ ਤੁਹਾਨੂੰ ਵਧੀਆ ਲੱਗੀ, ਇੰਟਰਸਟ ਬਣਿਆ ਤੁਹਾਡਾ, ਤਾਂ ਸਬਸਕ੍ਰਾਈਬ ਕਰ ਲਿਓ ਅਗਲਾ Part ਦੇਖਣ ਨੂੰ, ਠੀਕ ਹੈ ਜੀ। ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। ਟਾਟਾ, ਬਾਏ ਬਾਏ।